ਇਹ ਬੱਚਿਆਂ ਦੇ ਖੇਡਣ ਲਈ ਪਾਰਕ ਆ, ਜਿੱਥੇ ਸਵੇਰ ਸ਼ਾਮ ਤੁਸੀਂ ਤਾਜ਼ਗੀ ਦਾ ਅਹਿਸਾਸ ਕਰੋ।
ਤੇ ਜੇ MC ਨੂੰ ਕਹਿ ਵੀ ਦਈਏ, ਕਹਿੰਦੇ ਜੀ ਬੰਦੇ ਭੇਜ ਦਿੰਦੇ। ਬੰਦਾ ਜੇ ਭੇਜ ਵੀ ਦਿੰਦਾ, ਉਹ ਕਹਿੰਦਾ ਸਾਡੀ ਮਸ਼ੀਨਾਂ ਹੀ ਖਰਾਬ ਨੇ।
ਓਪਨ ਜਿਮ ਦੇ ਹਾਲਾਤ ਦੇਖ ਲਓ, ਕੋਈ ਇੱਥੇ ਵੜਦਾ ਤੱਕ ਨਹੀਂ ਹੈਗਾ।
साफ सफाई होने का नाम ही नहीं है।
कोई आता नहीं यहाँ पे साफ सफाई करने?
नहीं, कभी महीने, 6 महीने, साल में आ गया, आ गया बस।
ਇਹ ਪਾਰਕ ਨਹੀਂ, ਇਹ ਬਿਮਾਰੀਆਂ ਦਾ ਘਰ ਬਣ ਗਿਆ। ਲੋਕ ਆਪਣੇ ਨਿਆਣਿਆਂ ਨੂੰ ਇੱਥੇ ਭੇਜਣ ਤੋਂ ਡਰਦੇ ਨੇ।
ਤੇ ਵੋਟਾਂ ਮੰਗਣ ਆਉਂਦੇ ਆ, ਪਰ ਅਸੀਂ ਉਹਨਾਂ ਨੂੰ ਕਹਿੰਦੇ ਪਹਿਲੇ ਪਾਰਕ ਠੀਕ ਕਰਾਓ, ਫਿਰ ਤੁਹਾਨੂੰ ਵੋਟ ਦਿਆਂਗੇ। ਪਰ ਵੋਟਾਂ ਲੈ ਜਾਂਦੇ ਆ, ਪਰ ਪਾਰਕ ਨਹੀਂ ਠੀਕ ਹੋਈ ਕਦੀ ਵੀ ਇਹ।
ਆਖਿਰਕਾਰ ਇਹਨਾਂ ਪਾਰਕਾਂ ਦੇ ਹਾਲਾਤਾਂ ਦਾ ਜ਼ਿੰਮੇਵਾਰ ਕੌਣ ਹੈ? ਇਹਨਾਂ ਦੀ ਦੇਖਭਾਲ ਕੌਣ ਕਰੇਗਾ? ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ। ਦੇਖ ਰਹੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਲੱਗਿਆ ਬਸੰਤ ਬਾਗ, ਆਦਰਸ਼ ਨਗਰ, ਫਗਵਾੜਾ ਦੀ ਇਸ ਪਾਰਕ ਦੇ, ਜਿਹੜੀ ਕਿ ਬੱਚਿਆਂ ਦੀ ਸਹੂਲਤਾਂ ਦੇ ਲਈ, ਆਸ-ਪਾਸ ਦੇ ਲੋਕਾਂ ਦੀ ਸਹੂਲਤਾਂ ਦੇ ਲਈ, ਆਮ ਲੋਕਾਂ ਦੀ ਸਹੂਲਤਾਂ ਦੇ ਲਈ ਇਹਨਾਂ ਪਾਰਕਾਂ ਦਾ ਨਿਰਮਾਣ ਕੀਤਾ ਗਿਆ ਸੀਗਾ। ਲੇਕਿਨ ਇਸ ਪਾਰਕ ਦੇ ਹਾਲਾਤ ਤੁਸੀਂ ਦੇਖ ਕੇ ਕੀ ਕਹਿ ਸਕਦੇ ਹੋ ਕਿ ਇਹਨਾਂ ਪਾਰਕਾਂ 'ਚ ਤੁਸੀਂ ਸ਼ਾਮ ਨੂੰ, ਸਵੇਰ ਨੂੰ ਘੁੰਮਣ ਆਉਣਾ, ਜਾਂ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਇਹਨਾਂ ਪਾਰਕਾਂ ਦੇ ਵਿੱਚ ਆਪਣੇ ਨਿਆਣਿਆਂ ਨੂੰ, ਆਪਣੇ ਬੱਚਿਆਂ ਨੂੰ ਤੁਸੀਂ ਭੇਜ ਸਕਦੇ ਹੋ, ਜਿੱਥੇ ਇਹੋ ਜਿਹੇ ਆਹ ਦੇਖੋ ਗੋਡੇ ਗੋਡੇ ਤੋਂ ਵੀ ਉੱਤੇ ਤੱਕ ਆ ਜਿਹੜਾ ਘਾਹ, ਪੌਦੇ, ਭੰਗਾਂ ਲੱਗੀਆਂ ਹੋਈਆਂ ਹੈ। ਤੇ ਝੂਲੇ ਜੇਕਰ ਤੁਸੀਂ ਇਸ ਪਾਰਕ ਵਿੱਚ ਲੱਗੇ ਹੋਏ ਲੱਭ ਸਕਦੇ ਹੋ ਤੁਸੀਂ ਤਾਂ ਵੀ ਦੱਸ ਦਿਓ ਜੀ। ਉਹ ਦੇਖੋ ਝੂਲੇ ਡੁੱਬੇ ਹੋਏ ਆ, ਯਾਨੀ ਕਿ ਤੁਹਾਨੂੰ ਦਿਖਣਗੇ ਹੀ ਨਹੀਂ। ਇਹੋ ਜਿਹੀਆਂ ਪਾਰਕਾਂ ਬਣਾ ਦਿੱਤੀਆਂ, ਨਿਰਮਾਣ ਇਹਨਾਂ ਦਾ ਹੋ ਗਿਆ, ਇਲਾਕਾ ਨਿਵਾਸੀ ਕਲੋਨੀਆਂ ਵਾਲਿਆਂ ਨੂੰ ਖੁਸ਼ ਕਰਤਾ ਕਿ ਤੁਹਾਡੇ ਇਲਾਕੇ 'ਚ ਪਾਰਕਾਂ ਬਣ ਜਾਣਗੀਆਂ। ਲੇਕਿਨ ਇਹਨਾਂ ਪਾਰਕਾਂ ਦੀ ਸਫਾਈ ਦੇਖਭਾਲ ਕਿਹਨੇ ਕਰਨੀ ਆ? ਇਹੋ ਜਿਹੇ ਹਾਲਾਤ ਅਸੀਂ ਹੁਣ ਗੱਲਬਾਤ ਕਰਾਂਗੇ ਆਸ-ਪਾਸ ਲੋਕਾਂ ਨਾਲ ਵੀ ਕਿ ਆਖਿਰਕਾਰ ਇੱਥੇ ਇੰਨੀ ਸਫਾਈ ਕਿਉਂ ਆ? ਇੰਨੀ ਜਿੰਨੀ ਸਫਾਈ ਦੇਖ ਰਹੇ ਹੋ, ਇੰਨੀਆਂ ਖੁਸ਼ਬੂਆਂ ਇੱਥੋਂ ਆਉਣ ਡਈਆਂ, ਇੰਨੇ ਜਾਨਵਰ ਇੱਥੇ ਰਹਿੰਦੇ ਹੋਣਗੇ। ਕੋਈ ਆਪਣੇ ਬੱਚੇ ਨੂੰ, ਕੋਈ ਪਰਿਵਾਰਕ ਮੈਂਬਰ, ਮੈਨੂੰ ਤਾਂ ਨਹੀਂ ਲੱਗਦਾ ਕਿ ਜਿਹੋ ਜਿਹੇ ਹਾਲਾਤ ਇਸ ਪਾਰਕ ਦੇ ਆ, ਕੋਈ ਸਵੇਰ ਸ਼ਾਮ ਇੱਥੇ ਆ ਕੇ ਸੈਰ ਵੀ ਕਰਦਾ ਹੋਊਗਾ। ਆਹ ਝੂਲਿਆਂ ਦੇ ਹਾਲਾਤ ਦੇਖ ਲਓ, ਇੱਧਰ ਆ ਦੇਖ ਲਓ ਜੀ, ਉਹ ਸੀਟਾਂ ਜਿਹੜੀਆਂ ਬੈਠਣ ਵਾਲੀਆਂ ਉਹ ਵੀ ਸਾਰੀਆਂ ਘਾਹ ਦੇ ਵਿੱਚ ਲੁਕੀਆਂ ਹੋਈਆਂ ਨੇ। ਉੱਧਰ ਜਿਹੜੀਆਂ ਓਪਨ ਜਿਮ, ਓਪਨ ਜਿਮ ਦਾ ਵੀ ਜਿਹੜਾ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਵੱਲੋਂ ਹਰ ਇੱਕ ਵਾਰ ਦਾਅਵਾ ਕੀਤਾ ਜਾਂਦਾ ਕਿ ਤੁਹਾਡੇ ਘਰਾਂ ਦੇ ਕੋਲ ਅਸੀਂ ਓਪਨ ਜਿਮ ਬਣਾਵਾਂਗੇ। ਇੱਧਰ ਓਪਨ ਜਿਮ ਆ ਬਾਈ, ਇੱਧਰ ਦਿਖਾ ਕੈਮਰਾ ਵਾਲੇ ਭਾਜੀ, ਇੱਧਰ ਦਿਖਾਓ, ਆਹ ਦੇਖੋ, ਆਹ ਓਪਨ ਜਿਮ ਬਣਿਆ ਹੋਇਆ। ਤੇ ਮੈਨੂੰ ਲੱਗਦਾ ਇੱਥੋਂ ਲੈ ਕੇ ਉੱਥੋਂ ਤੱਕ ਓਪਨ ਜਿਮ ਤੱਕ ਤੁਰ ਕੇ ਤੁਸੀਂ ਜਾ ਹੀ ਨਹੀਂ ਸਕਦੇ, ਇਹੋ ਜਿਹੇ ਹਾਲਾਤ ਜਿਹੜੇ ਇਸ ਪਾਰਕ ਦੇ ਬਣੇ ਹੋਏ ਆ। ਸੋ ਇਹ ਹਾਲਾਤ ਨੇ ਤੁਹਾਨੂੰ ਦਿਖਾ ਰਹੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਪ੍ਰਸ਼ਾਸਨ ਤੱਕ, ਨਿਗਮ ਤੱਕ ਇਹ ਚੀਜ਼ ਜਾਵੇ, ਇਹ ਵੀਡੀਓ ਜਾਵੇ, ਲੋਕਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਜਾਣ, ਤਾਂ ਕਿ ਸਾਡਾ ਪ੍ਰਸ਼ਾਸਨ ਜਿਹੜਾ ਉਹ ਕਿਤੇ ਨਾ ਕਿਤੇ ਇਹਦੇ ਤੱਕ ਉਹਨਾਂ ਦੀ ਵੀ ਅੱਖ ਜਾਵੇ, ਕਿਉਂਕਿ ਸ਼ਾਇਦ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਨਾ ਵੀ ਪਤਾ ਹੋਵੇ। ਉਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੱਥੇ ਇੱਥੇ ਦੇ ਨਿਵਾਸੀ?
ਮੇਰੀ ਕੰਧ ਨਾਲ ਸਾਂਝੀ ਹੈ ਜੀ ਮੇਰੀ।
ਕੰਧ ਸਾਂਝੀ ਤੁਹਾਡੀ ਆ ਤੁਹਾਡੇ ਨਾਲ
ਹਾਂ। ਇਹ ਪਾਰਕ ਆਇਆ ਹੀ ਕੋਈ ਨਹੀਂ ਜੀ, ਆਉਂਦਾ ਹੀ ਨਹੀਂ ਕੋਈ ਇੱਥੇ। ਇੱਥੇ ਪਾਰਕ ਅਸੀਂ ਆਪ ਖੁਦ ਥੋੜ੍ਹੇ ਜਿਹੇ ਪੈਸੇ ਲਾ ਕੇ ਤੇ ਆਪਣੀ ਕੰਧ ਸਾਫ਼ ਕਰਾਉਣ ਡਏ ਆ ਜੀ। ਤੇ ਜੇ MC ਨੂੰ ਕਹਿ ਵੀ ਦਈਏ, ਕਹਿੰਦੇ ਜੀ ਬੰਦੇ ਭੇਜ ਦਿੰਦੇ। ਬੰਦਾ ਜੇ ਭੇਜ ਵੀ ਦਿੰਦਾ, ਉਹ ਕਹਿੰਦਾ ਸਾਡੀ ਮਸ਼ੀਨਾਂ ਹੀ ਖਰਾਬ ਨੇ। ਤੇ ਉੱਤੋਂ ਉੱਤੋਂ ਵੱਢ ਕੇ ਚਲਾ ਗਿਆ ਸਾਰਾ, ਥੱਲੇ ਘਾਹ ਫੇਰ ਤਰ੍ਹਾਂ ਹੋ ਗਿਆ।
ਇਹ ਹੁਣ ਇਹ ਸਾਡਾ ਸਾਫ਼ ਕਰਾ ਦੇ ਤੇ ਪਾਰਕ ਖੇਡਣ ਵਾਲੀ ਆ, ਬੱਚਿਆਂ ਦੇ ਖੇਡਣ ਵਾਸਤੇ ਆ। ਅਸੀਂ ਤਾਂ ਕਿਸੇ ਜਵਾਨ, ਕਿਸੇ ਬਿਹਾਰੀ ਨੂੰ ਅੰਦਰ ਨਹੀਂ ਵੜਨ ਦਿੰਦੇ ਅਸੀਂ। ਹੁਣ ਤਾਂ ਵੈਸੇ ਨਹੀਂ ਆ ਸਕਦਾ ਇਹ।
ਨਹੀਂ ਜੀ, ਜਿਹੋ ਜਿਹੇ ਹਾਲਾਤ ਮੈਨੂੰ ਲੱਗਦਾ ਸਾਨੂੰ ਵੀ, ਅਸੀਂ ਆਪ ਕਿਹਾ ਵੀ ਭਾਈ ਦੇਖ ਕੇ ਵੜਿਓ, ਕੋਈ ਵਿੱਚੋਂ ਨਿਕਲ ਹੀ ਨਾ ਆਵੇ ਕੁਝ ਨਹੀਂ।
ਮਹਾਰਾਜ, ਇੱਥੇ ਦੋ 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 ਜਾਨਵਰ ਆਏ ਨੇ, ਦੋ ਦੋ। ਫਿਰ ਇੱਥੇ ਪਾਰਕ ਨੂੰ ਅੱਗ ਲਾ ਦਿੱਤੀ ਕੀ, ਕਿਉਂਕਿ ਇਹ ਜਾਨਵਰ ਜਿਹੜੇ ਆ ਭੱਜ ਜਾਣ। ਪਰ ਜਾਨਵਰ ਨਿਕਲ ਗਏ ਤੇ ਮਾੜੀ ਜਿਹੀ ਸਫਾਈ ਲੋਕਾਂ ਦੇ ਇੱਥੇ ਖੇਡਾਂ ਖੇਡਾਂ ਦੇ ਪੈਰ ਦੱਬੇ ਗਏ ਘਾਹ, ਫਿਰ ਉਹ ਫੇਰ ਹੋ ਗਏ। ਫਿਰ ਸਭ ਉਹ ਐਮਸੀ ਦਾ ਬੰਦਾ ਆਇਆ, ਉੱਤੋਂ ਤੋਂ ਵੱਢ ਗਿਆ, ਕਹਿੰਦਾ ਮੇਰੀ ਮਸ਼ੀਨ ਖਰਾਬ ਹੋ ਗਈ। ਮੈਂ ਕਿਹਾ ਫਿਰ ਜਾਓ, ਫਿਰ ਮਸ਼ੀਨ ਖਰਾਬ ਹੈ ਤੇ ਇੱਥੇ ਹੀ ਕਰਨ ਡਏ ਹੋ। ਫਿਰ ਚਲੇ ਗਏ ਤੇ ਫਿਰ ਹੁਣ ਇਹ ਪਾਰਕ ਫਿਰ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੋ ਗਿਆ।
ਇਹ ਇਲਾਕਾ ਕਿਹੜਾ ਪੈਂਦਾ ਜੀ?
ਇਹ ਸਤਨਾਮਪੁਰਾ ਹੈ।
ਸਤਨਾਮਪੁਰਾ ਇਲਾਕਾ ਪੈਂਦਾ। ਕਿਹੜੀ ਕਲੋਨੀ ਆ? ਪੂਰਾ ਐਡਰੈਸ ਦੱਸ ਦਿਓ ਇੱਕ ਵਾਰੀ ਤਾਂ ਕਿ ਪਤਾ ਹੋਵੇ ਤੁਹਾਡੇ ਕੋਲ।
ਕਲੋਨੀ ਦਾ ਤੇ ਸਾਨੂੰ ਪਤਾ ਨਹੀਂ, ਬਸ ਇਹ ਬਸੰਤ ਬਾਗ ਹੈ ਇਹ।
ਬਸੰਤ ਬਾਗ ਪਾਰਕ।
ਹਾਂ, ਆਦਰਸ਼ ਨਗਰ ਆਇਆ। ਅੱਛਾ।
ਸੋ ਇਹ ਦੇਖ ਸਕਦੇ ਹੋ, ਉੱਥੇ ਸੀਟਾਂ ਵੀ, ਸੀਟ ਜਿਹੜੀ ਬਣੀ ਹੋਈ ਆ ਉਹ ਟੁੱਟੀ ਪਈ ਹੈ ਸਾਰੀ।
ਹਾਂਜੀ।
ਤੇ ਹਾਲਾਂਕਿ ਸਾਈਡ ਤੇ ਪੌਦੇ ਦੇਖੋ ਕਿੰਨੇ ਸੋਹਣੇ ਜਿਹੇ ਲੱਗੇ ਹੋਏ ਆ।
ਉਹਦੀ ਕੋਈ ਹੈ ਨਹੀਂ ਕੁਝ ਹਾਂ, ਦੇਖ ਰੇਖ ਨਹੀਂ ਹੈਗੀ।
ਜੇ ਦੇਖ ਰੇਖ ਨਹੀਂ ਹੈ।
ਇਹ ਸੁਧਰਨਾ ਚਾਹੀਦਾ, ਫੁੱਲਾਂ ਦੀ ਆਪੇ ਦੇਖਭਾਲ ਹੋ ਜਾਏਗੀ ਜੀ। ਇਹ ਸਾਰਾ ਸਾਫ਼ ਹੋ ਜੇ ਤੇ ਰੌਣਕ ਆਪੇ ਵੱਧ ਜਾਣੀ ਹੈ ਜੀ।
ਜਿੱਥੇ ਫੁੱਲਾਂ ਦੀ ਖੁਸ਼ਬੂ ਆਉਣੀ ਚਾਹੀਦੀ, ਉਹਨੂੰ ਭੰਗ ਦੀ ਸਮੈਲ ਆਉਣ ਡਈ ਆ। ਤੇ
ਸਾਰੇ ਪਾਰਕ ਤੇ ਕਿਹੜਾ ਬੱਚਾ ਜਾ ਕੇ ਖੇਡੇਗਾ ਇੱਥੇ, ਦੱਸੋ?
ਮੈਂ ਕਿਹਾ ਉਹ ਓਪਨ ਜਿਮ ਬਣਿਆ, ਉਹ ਦੇਖੋ ਜੀ, ਓਪਨ ਜਿਮ ਬਣਿਆ ਤੇ ਓਪਨ ਜਿਮ ਦੇ ਹਾਲਾਤ ਦੇਖ ਲਓ ਤੁਸੀਂ, ਉਹ ਵਿਚਾਰਾ ਦਿਖਣ ਨਹੀਂ ਇੰਡੀਆ ਓਪਨ ਜਿਮ। ਠੀਕ ਹੈ, ਪ੍ਰਸ਼ਾਸਨ ਦੇ ਵੱਲੋਂ, ਕਹਿ ਲਓ ਕਿ ਸਰਕਾਰਾਂ ਦੇ ਵੱਲੋਂ ਇੱਕ ਉਪਰਾਲਾ ਜ਼ਰੂਰ ਕੀਤਾ ਜਾਂਦਾ ਹੈ ਕਿ ਹਾਂਜੀ, ਇਲਾਕਿਆਂ ਦੇ ਵਿੱਚ, ਲੋਕਾਂ ਦੇ ਘਰਾਂ ਵਿੱਚ ਇੱਕ ਪਾਰਕ ਬਣੇ ਜਿੱਥੇ ਕਿ ਉਹ ਸਵੇਰ ਸ਼ਾਮ ਸੈਰ ਕਰਨ, ਇੱਕ ਵਧੀਆ ਮਾਹੌਲ ਜਿਹੜਾ ਆਸ-ਪਾਸ ਦਾ ਬਣੇ, ਬੱਚੇ ਖੇਡਣ। ਲੇਕਿਨ ਉਸ ਤੋਂ ਬਾਅਦ ਕਿਤੇ ਨਾ ਕਿਤੇ ਦੇਖ ਰੇਖ ਵੀ ਇਹਨਾਂ ਦੀ ਬਹੁਤ ਜ਼ਰੂਰੀ ਹੈ, ਲੇਕਿਨ ਦੇਖ ਰੇਖ ਕਿਤੇ ਪਾਸੇ ਕੋਈ ਵੀ ਨਹੀਂ ਦੇਖ ਰਹੀ। ਬਾਈ, ਤੁਹਾਡੇ ਇਲਾਕੇ ਦੀ ਪਾਰਕ ਦੇ ਇਹ ਹਾਲ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਭਾਈ, ਇਹ ਤਾਂ ਸਾਫ ਸਫਾਈ ਰਹਿਣਾ ਚਾਹੀਦਾ ਵਾ। ਨਿਆਣੇ ਭਾਈ ਖੇਡਦੇ ਆ ਇਹਦੇ, ਹਜੇ ਵੀ ਖੇਡਦੇ ਆ, ਪਰ ਭਾਈ ਸਾਫ ਸਫਾਈ ਨਹੀਂ ਹੈਗਾ ਵਾ। ਇੱਦਾਂ ਭਾਈ ਵਧੀਆ ਨਹੀਂ ਲੱਗਦਾ ਵਾ, ਸਾਫ ਸਫਾਈ ਯਾਨੀ ਕਿ ਹੋਣਾ ਚਾਹੀਦਾ ਵਾ।
ਬਿਲਕੁਲ, ਸਾਫ ਸਫਾਈ ਦੇਖ ਸੰਭਾਲ ਵੀ ਕਰਨੀ ਚਾਹੀਦੀ ਆ।
ਹਾਂਜੀ ਭਾਜੀ, ਇਹ ਤਾਂ ਸਾਰਾ ਦੇਖ ਲਓ ਹੁਣ ਤੁਹਾਡੇ ਸਾਹਮਣੇ ਹਾਲ ਕੀ ਆ ਪਾਰਕ ਦਾ। ਆ ਝੂਲੇ ਦੇਖ ਲਓ ਇੱਦਾਂ ਹੀ। ਪਹਿਲਾਂ ਜਿੱਦਾਂ ਛੋਟੇ ਛੋਟੇ ਘਾਹ ਸੀਗੇ, ਆਂਟੀ ਹੋਣੀ ਆਉਂਦੇ ਸੀਗੇ ਇੱਥੇ, ਕਰਦੇ ਪਏ ਸੀਗੇ ਆਪਣਾ ਸੈਰ ਸੂਰ, ਹੁਣ ਆਉਂਦੇ ਨਹੀਂ ਕੋਈ।
ਕੋਈ ਨਹੀਂ ਆਉਂਦਾ, ਵੜਦਾ ਨਹੀਂ ਕੋਈ ਹੈ।
ਘਾਹ ਹੋ ਗਿਆ ਨਾ ਭਾਈ, ਤਾਂ ਕਰਕੇ ਆਉਂਦੇ ਨਹੀਂ, ਸਾਫ ਸਫਾਈ ਨਹੀਂ ਹੁੰਦਾ ਭਾਈ ਇਹਦਾ ਟਾਈਮ ਸਿਰ।
कहाँ रहते हो?
यहीं रहती हूँ।
पास में रहते हो?
पास में आस।
तो आप आते नहीं यहाँ पार्क में सैर?
बथेरे आते, बच्चे आते, कई बार सांप बढ़ी है, कितने गंदगी होती है, फिर भी बच्चे कितने हटती है, बच्चे आते ही है यहाँ पे, साफ सफाई होने का नाम ही नहीं है।
कोई आता नहीं यहाँ पे साफ सफाई करने?
नहीं, कभी महीने, 6 महीने, साल में आ गया, आ गया बस।
ਸਾਰਾ ਦੇਖ ਲਓ, ਸਾਰਾ ਕਚਰੇ ਵਾਲਾ ਭਰਿਆ ਪਿਆ ਵਾ, ਉਹ ਵੀ ਖਾਲੀ ਨਹੀਂ ਹੁੰਦਾ ਵਾ।
ਇੱਧਰ ਦੇਖੋ, ਹੁਣ ਇੱਥੇ ਤਾਂ ਤੁਸੀਂ ਮਤਲਬ ਇਮੇਜਿਨ ਨਹੀਂ ਕਰ ਸਕਦੇ ਕਿ ਤੁਸੀਂ ਇੱਥੇ ਆਪਣੇ ਬੱਚਿਆਂ ਨੂੰ ਕਹੋਗੇ ਪੁੱਤ ਤੂੰ ਖੇਡ ਲਾ, ਉਧਰ ਓਪਨ ਜਿਮ ਲੱਗਾ, ਤੁਸੀਂ ਨਹੀਂ ਇਮੇਜਿਨ ਕਰ ਸਕਦੇ, ਤੁਸੀਂ ਖੁਦ ਵੀ ਨਹੀਂ ਭੇਜ ਸਕਦੇ ਹੋ, ਹਨਾ? ਇਹ ਸ਼ਾਇਦ ਕਿਤੇ ਇੱਕ ਵਾਰ ਕਿਤੇ ਕੱਟ ਕੁੱਟ ਕੇ ਗਏ ਹੁਣ, ਉੱਥੇ ਇੱਦਾਂ ਹੀ ਪਿਆ ਹੈ, ਚੱਕਿਆ ਨਹੀਂ।
ਇੱਥੇ ਹੀ ਪਿਆ ਭਾਜੀ ਤੇ ਆਪ ਭਰਿਆ ਹੀ ਰਹਿੰਦਾ ਹਮੇਸ਼ਾ, ਦੇਖ ਲਓ ਖਾਲੀ ਵੀ ਨਹੀਂ ਹੁੰਦਾ ਇਹ।
ਪਾਰਕਾਂ ਦਾ ਨਿਰਮਾਣ ਤਾਂ ਹੋ ਗਿਆ, ਲੇਕਿਨ ਦੇਖ ਰੇਖ ਕਿਹੋ ਜਿਹੀ ਚੱਲ ਰਹੀ ਜੀ ਉਹਦੀ?
ਹਾਂਜੀ, ਜਦੋਂ ਤੇ ਇਲੈਕਸ਼ਨਾਂ ਦੇ ਦਿਨ ਹੁੰਦੇ ਆ, ਉਹਨਾਂ ਦਿਨਾਂ 'ਚ ਤੇ ਆਉਂਦੇ ਆ ਤੇ ਵੋਟਾਂ ਮੰਗਣ ਆਉਂਦੇ ਆ, ਪਰ ਅਸੀਂ ਜਦੋਂ ਉਹਨਾਂ ਨੂੰ ਕਹਿੰਦੇ ਪਹਿਲੇ ਪਾਰਕ ਠੀਕ ਕਰਾਓ, ਫਿਰ ਤੁਹਾਨੂੰ ਵੋਟ ਦਿਆਂਗੇ, ਪਰ ਵੋਟਾਂ ਲੈ ਜਾਂਦੇ ਆ, ਪਰ ਪਾਰਕ ਨਹੀਂ ਠੀਕ ਹੋਈ ਕਦੀ ਵੀ ਇਹ।
ਬਿਲਕੁਲ ਨਹੀਂ ਹੋਈ ਕਦੇ ਵੀ, ਇਹ ਇਦਾਂ ਦੀ ਇਦਾਂ ਦੀ ਹੋਈ ਆ।
ਕਿਉਂਕਿ ਜਿੰਨਾ ਜਿੰਨਾ ਘਾਹ ਦਾ ਸਾਈਜ਼ ਹੋ ਗਿਆ, ਗੋਡੇ ਦੇ ਉੱਪਰ ਉੱਪਰ ਤੱਕ ਆ ਗਿਆ, ਇਹਦਾ ਕਿੰਨਾ ਕਿੰਨਾ ਸਮਾਂ ਹੋ ਗਿਆ ਇਹਦਾ ਮਤਲਬ ਤਾਂ ਫਿਰ?
ਇਹ ਤੋਂ ਜਦ ਦੇ ਅਸੀਂ ਦੇਖਣ ਲੱਗੇ ਇਦਾਂ ਦਾ ਹੀ ਆ ਜੀ। ਅਸੀਂ ਆਪਣਾ ਕੋਈ ਪ੍ਰਾਈਵੇਟ ਬੰਦਾ ਲਾ ਕੇ ਤੇ ਕੋਈ ਕਰਾ ਦਈਏ ਤੇ ਕਰਾ ਦਈਏ, ਐਮਸੀ ਕੋਈ ਵੀ ਇੱਥੇ ਕੋਈ ਵੀ ਨਹੀਂ ਆਉਂਦਾ।
मच्छर है, कई बार सांप बड़ी है, खुद ने लोग दो तीन बार टैंकी वाले ना सांप, दो तीन सांप मारिया मोटर वाले बंदे ने, दो तीन बार ते सांप मारिया ਪਾਰਕ ਵਿੱਚ।
ਇੱਥੇ ਸੱਪ ਬੜੇ ਨਿਕਲਦੇ ਨੇ। ਹਾਂ ਬਿਲਕੁਲ,
ਹੋਰ ਗੰਦਗੀ ਹੋਰ।
ਬਹੁਤ ਗੰਦਗੀ ਹੈ ਜੀ ਪਾਰਕ 'ਚ, ਬਹੁਤ ਜ਼ਿਆਦਾ ਗੰਦ ਆ।
ਕੁਛ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਕੋਈ ਅਪੀਲ ਲਾਉਣਾ ਚਾਹੁੰਦੇ ਜੀ?
ਹਾਂਜੀ ਬਿਲਕੁਲ ਜੀ, ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਕਿ ਇਹਨੂੰ ਆ ਕੇ ਦੇਖੋ, ਠੀਕ ਕਰਾਓ ਇਹਨੂੰ ਤੇ ਤਾਂ ਕਿ ਬੱਚੇ ਖੇਡ ਸਕਣ। ਹਾਂਜੀ, ਇਹ ਤਾਂ ਸਾਰੇ ਝੂਲੇ ਝਾਲੇ ਲੱਗੇ ਆ, ਕੋਈ ਨਹੀਂ ਆਉਂਦਾ ਇੱਥੇ ਖੇਡਣ।
ਉਹ ਦੂਸਰੇ ਲਗਵਾ ਦਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਆਹ ਤੁਹਾਡੇ ਤਾਂ ਘਰ ਦੇ ਬਾਹਰ ਪਾਰਕ ਆ, ਇਹਦੇ ਹਾਲਾਤ ਤੁਸੀਂ ਦੇਖ ਰਹੇ ਹੋ। ਤੁਹਾਨੂੰ ਕੀ ਲੱਗਦਾ ਕਿ ਇਹ ਕਦੀ ਕੋਈ ਬੰਦਾ ਆਇਆ ਨਹੀਂ ਸਾਫ਼ ਸੂਫ ਕਰਨੇ ਨੂੰ?
ਬਹੁਤ ਘੱਟ ਆਉਂਦੇ, ਬਹੁਤ ਘੱਟ। ਤੇ ਕਈ ਵਾਰ ਤਾਂ ਸੱਪ ਨਿਕਲ ਨਿਕਲ ਇੱਥੋਂ ਫਿਰਦੇ, ਕਈ ਵਾਰ ਤਾਂ ਸਾਡੇ ਘਰ ਵੀ ਆ ਚੁੱਕੇ ਆ।
ਜਿਹੋ ਜਿਹੇ ਹਾਲਾਤ ਬਣੇ ਆ, ਝੂਲੇ ਤਾਂ ਦਿਖਦੇ ਨਹੀਂ ਜੀ ਇਹਦੇ ਵਿੱਚੋਂ। ਦੇਖੋ ਐਡੀ ਐਡੀ ਉੱਚੇ, ਦੇਖੋ ਇੰਨਾ ਆ ਤੁਸੀਂ ਦੇਖ ਸਕਦੇ ਹੋ ਆਪ ਹਾਲਾਤ ਜਿਹੜੇ ਇਹੋ ਜਿਹੇ ਹੈਗੇ ਨੇ। ਤੇ ਜਿਹੜੇ ਸਾਹਮਣੇ ਤੁਸੀਂ ਆਸ-ਪਾਸ ਰਹਿੰਦੇ ਹੋ, ਕਦੀ ਸ਼ਿਕਾਇਤ ਸ਼ਕੂਤ ਕੀਤੀ ਹੋਵੇ?
ਨਹੀਂ ਸਰ, ਸਰ ਕੋਈ ਸੁਣਦਾ ਹੀ ਨਹੀਂ ਇੱਥੇ।
ਬੰਦਾ ਨਹੀਂ ਪਹੁੰਚਦਾ ਪ੍ਰਸ਼ਾਸਨ ਦਾ?
ਨਹੀਂ ਸਰ, ਕੋਈ ਨਹੀਂ ਆਉਂਦਾ ਇੱਥੇ। ਅੱਜ ਤੁਸੀਂ ਆਏ ਹੋ।
ਨਮਸਤੇ ਭਾਜੀ।
ਨਮਸਤੇ ਜੀ, ਕੀ ਨਾਂ ਤੁਹਾਡਾ ਜੀ?
ਲਕਸ਼।
ਆਹ ਪਾਰਕ ਤੁਹਾਡੇ ਘਰ ਦੇ ਸਾਹਮਣੇ, ਖੇਡਣ ਨਹੀਂ ਤੁਸੀਂ ਇੱਥੇ?
ਨਹੀਂ ਖੇਡਦੇ ਆ।
ਕਿਉਂ?
ਮੰਮੀ ਬੋਲਦੇ ਆ ਕਿ ਇੱਥੇ ਸੱਪ ਸੁੱਪ, ਡੱਡੂ ਵਗੈਰਾ ਸਾਰੇ ਇੱਥੇ ਕੀੜੇ ਮਕੌੜੇ ਆ ਤੇ ਸਫਾਈ ਨਹੀਂ ਕਰਦੇ।
ਸਫਾਈ ਕਰਨ ਕਦੀ ਆਏ ਹੀ ਨਹੀਂ ਇੱਥੇ ਕੋਈ?
ਨਹੀਂ, ਪਹਿਲਾਂ ਆਉਂਦੇ ਸੀਗੇ, ਫਿਰ ਪਤਾ ਨਹੀਂ ਕਿਸੇ ਨੇ ਮਨਾ ਕੀਤਾ ਕੀ ਪਤਾ ਨਹੀਂ।
ਅੱਛਾ, ਤੁਹਾਨੂੰ ਹੁਣ ਕਿੰਨਾ ਕੁ ਸਮਾਂ ਹੋ ਗਿਆ ਕਿ ਕਦੇ ਪਾਰਕ 'ਚ ਵੜੇ ਹੀ ਨਹੀਂ ਤੁਸੀਂ?
ਹਾਂਜੀ।
ਹਾਲਾਤ ਦੇਖੋ ਇਹਦੇ ਪਾਰਕ ਦੇ ਕਿਹੋ ਜਿਹੇ ਆ।
ਕਿੰਨਾ ਬਹੁਤ ਜ਼ਿਆਦਾ ਸਮਾਂ ਹੋ ਗਿਆ।
ਆਏ ਹੀ ਨਹੀਂ ਤੁਸੀਂ ਹਨਾ?
ਹਾਂਜੀ।
ਘਰ ਦੇ ਵੀ ਮਨਾ ਕਰਦੇ ਕਿ ਨਾ ਆਓ ਇੱਧਰ?
ਹਾਂਜੀ।
ਚਲੋ ਵਧੀਆ। ਤੁਸੀਂ?
ਅਸੀਂ ਵੀ ਨਹੀਂ ਆਉਂਦੇ, ਕੋਈ ਬੱਚਾ ਨਹੀਂ ਖੇਡਦਾ ਇੱਥੇ।
ਕੋਈ ਬੱਚਾ ਵੀ ਨਹੀਂ ਆਉਂਦਾ ਇੱਥੇ?
ਨਹੀਂ।
ਦੇਖ ਲਓ, ਨਿਆਣਿਆਂ ਦੇ ਖੇਡਣ ਦੇ ਲਈ ਇਹ ਪਾਰਕ ਬਣਾਈ ਹੈ ਤੇ ਨਿਆਣੇ ਕਹਿੰਦੇ ਸਾਨੂੰ ਤਾਂ ਘਰ ਦੇ ਇੱਥੇ ਆਉਣ ਹੀ ਨਹੀਂ ਤੇ ਡਰਦੇ ਆ ਕਿਤੇ ਭਾਈ ਤੁਸੀਂ ਕੋਈ ਲੜਾ ਲੜੂ ਨਾ ਲਿਓ। ਆਹ ਦੇਖੋ, ਆਹ ਪਾਰਕ ਆ। ਆਹ ਇਲਾਕਾ ਤੁਹਾਡਾ ਕਿਹੜਾ ਪਿੰਡ ਦਾ, ਨਾਂ ਦੱਸੋ ਜਰਾ ਇੱਥੇ ਦਾ।
ਬਸੰਤ ਬਾਗ ਪਾਰਕ।
ਬਸੰਤ ਬਾਗ ਪਾਰਕ। ਇਹ ਬੱਚਿਆਂ ਦੇ ਖੇਡਣ ਲਈ ਪਾਰਕ ਆ ਜਿੱਥੇ ਸਵੇਰ ਸ਼ਾਮ ਤੁਸੀਂ ਤਾਜ਼ਗੀ ਦਾ ਅਹਿਸਾਸ ਕਰੋ। ਓਪਨ ਜਿਮ ਦੇ ਹਾਲਾਤ ਦੇਖ ਲਓ, ਕੋਈ ਇੱਥੇ ਵੜਦਾ ਤੱਕ ਨਹੀਂ ਹੈਗਾ। ਇਹ ਪਾਰਕ ਨਹੀਂ, ਇਹ ਬਿਮਾਰੀਆਂ ਦਾ ਘਰ ਬਣ ਗਿਆ। ਲੋਕ ਆਪਣੇ ਨਿਆਣਿਆਂ ਨੂੰ ਇੱਥੇ ਭੇਜਣ ਤੋਂ ਡਰਦੇ ਨੇ। ਆਖਿਰਕਾਰ ਇਹਨਾਂ ਪਾਰਕਾਂ ਦੇ ਹਾਲਾਤਾਂ ਦਾ ਜ਼ਿੰਮੇਵਾਰ ਕੌਣ ਹੈ? ਇਹਨਾਂ ਦੀ ਦੇਖਭਾਲ ਕੌਣ ਕਰੇਗਾ?